ਓਏ ਉਹਨੂੰ ਤਾਂ ਪਾਲਣ ਦੇ। ਤੁਹਾਨੂੰ ਸਾਡੇ ਤਿੰਨ ਬਲੌਗਰਾਂ ਦਾ ਕੰਟੈਂਟ ਸਾਡਾ ਆਹ ਸੀ ਕੰਟੈਂਟ, ਸਾਡਾ ਕੰਟੈਂਟ ਹੈ ਇਹ ਕੰਟੈਂਟ। ਦੇਖੋ ਜੀ, 60 65 ਟਰੈਕਟਰ ਦੂਜਾ ਹਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਹੁਣ ਆਪਣਾ ਜੀਰੀ ਦਾ ਸਾਰਾ ਕੰਮ ਨਿਬੇੜ ਕੇ ਜਿਹੜੀ ਲਾਉਣੀ ਸੀ ਊਸ਼ਾ 131 ਜਾਂ ਹੋਰ ਸਾਰੀਆਂ 212 ਮੂਹਰੋਂ ਸਾਰਾ ਲਾ ਕੇ ਅਸੀਂ ਕੰਮ ਨਿਬੇੜਤਾ। ਹੁਣ ਸਾਡਾ ਮੱਕੀ ਦਾ ਸੀਜ਼ਨ ਸਟਾਰਟ ਹੋ ਗਿਆ, ਮੱਕੀ ਦਾ ਸੀਜ਼ਨ ਸਟਾਰਟ ਹੋ ਗਿਆ। ਸਭ ਤੋਂ ਪਹਿਲਾ ਕੰਮ ਇਹਨਾਂ ਦੇ ਪੱਠੇ ਕੇ ਸਟਾਰਟ ਕੀਤਾ ਸੀ ਤੇ ਦੇਖ ਸਕਦੇ ਹੋ ਤੁਸੀਂ ਮਸ਼ੀਨ ਚੱਲਦੀ। ਪਿਛਲੀ ਵਾਰ ਅਸੀਂ KSA ਦੀ ਮਸ਼ੀਨ ਲਿਆਂਦੀ ਸੀ, ਉਹ ਖਰਾਬ ਹੋ ਗਈ ਸੀਗੀ। ਹੁਣ ਅਸੀਂ ਸ਼ਕਤੀਮਾਨ ਲੈ ਕੇ ਆਏਗੇ। ਸਤਿ ਸ਼੍ਰੀ ਅਕਾਲ ਬੋਲੋ, ਹੱਥ ਬੰਨ੍ਹ ਕੇ ਕਹਿੰਦੇ ਕਿਵੇਂ ਹੋ ਸਾਰੇ? ਸਤਿ ਸ਼੍ਰੀ ਅਕਾਲ, ਹੱਥ ਬੰਨ੍ਹ ਕੇ। ਇਹ ਸੀਰਾ ਸਿੰਘ, ਇਹ ਰਾਜੂ ਸਿੰਘ, ਬਹੁਤ ਕੰਮ ਹੈ ਬੰਦੇ। 60 65 ਤੇ ਆਪਣੀ ਸ਼ਕਤੀਮਾਨ ਮਸ਼ੀਨ ਚੱਲ ਰਹੀ ਹੈ ਜੀ, ਦੇਖ ਸਕਦੇ ਹੋ ਟਰੈਕਟਰ ਤੇ। ਆਹ ਬੰਦੇ ਆਪਣੇ ਤੇ ਮੂਹਰੇ ਇਹਨਾਂ ਦੇ ਖੁੱਡ ਵੱਢਣਾ ਇਹਨਾਂ ਦਾ ਕੰਮ ਹੈਗਾ। ਬਹੁਤ ਮਿਹਨਤੀ ਬੰਦੇ ਨੇ ਵਿਚਾਰੇ, ਰੱਬ ਇਹਨਾਂ ਦੀ ਤਰੱਕੀ ਕਰੇ ਇਹਨਾਂ ਨੂੰ। ਦੇਖ ਮੂਹਰੇ ਥੱਬੇ ਵੱਢੇ ਪਏ ਨੇ। ਇਹ ਆਪਣਾ ਟਰੈਕਟਰ 60 65 ਲੱਗਿਆ ਹੋਇਆ ਤੇ ਜੀ। ਤੁਹਾਡਾ ਟਰੈਕਟਰ ਕਿਹੜਾ ਲੱਗਿਆ ਹੋਇਆ ਤੇ ਦੱਸੋ ਸਾਨੂੰ ਸਾਰੇ ਕਮੈਂਟ ਕਰਕੇ, ਤੇ ਕਿੰਨਾ ਕੁ ਜ਼ੋਰ ਮਾਰਦਾ, ਕਿਹੜਾ ਟਰੈਕਟਰ ਤੇ ਕਾਮਯਾਬ ਹੈ ਸਾਨੂੰ ਦੱਸੋ। ਦੇਖ ਸਕਦੇ ਹੋ ਤੁਸੀਂ।
ਉਹ ਕਿੱਲੀ ਲੀਲੀ ਕਿਆ ਲੈਣਾ
ਕੀ ਕਰਤਾ? ਲੀਲੀ ਚਲਾਉਂ ਸੀ ਓਏ
ਓਏ ਉਰੇ ਲਿਆਓ ਯਾਰ।
ਤੂੰ ਚਲਾ ਆਹ ਟਰੈਕਟਰ ਡਰਾਈਵਰ।
ਓਏ ਉਰੇ ਪਾ ਦੇ ਕਿੱਲੀ।
ਓਏ ਹੈਵੀ ਡਰਾਈਵਰ, ਓਏ ਹੈਵੀ ਡਰਾਈਵਰ ਮੂੰਹ ਦਿਖਾਓ।
ਓਏ
ਓਏ ਮੈਂ ਕਹਿੰਦਾ ਦੂਰਾ ਪਾ ਲੈ ਓਏ, ਓਏ ਦੂਰਾ ਪਾ ਲੋ।
ਕਹਾਂ ਜਾਣ ਦੇ।
ਲੰਬਾ ਵਾਲਾ ਬਾਬੂ ਜੀ, ਫੋ ਨਹੀਂ ਪੈਣਾ ਟਰੈਕਟਰ ਦਾ।
ਇੱਕ ਮੂਹਰੇ ਹੋਰ ਪਾ ਲਓ ਸੰਗਲ ਨਾਲ।
ਓ ਖੜ ਜਾ, ਖੜ ਜਾ, ਓ ਖੜੀ, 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 ਓ ਖੜੀ, ਓ ਖੜੀ।
ਓਏ ਇਹਨੂੰ ਤਾਂ ਤੂੰ ਨਹੀਂ ਜ਼ੋਰ ਲਵਾ ਯਾਰ, ਇਹ ਜਮੀ ਉਹ ਹੋ ਜੂ। ਟਰਾਲੀ ਪਾ ਲੈ। ਉਹ ਟਰਾਲੀ ਪਾਤੀ।
ਓ ਥੱਲੇ ਨਹੀਂ ਕੱਢਦੇ, ਥੱਲੇ ਨਹੀਂ।
ਇਹ ਟਰਾਲੀ ਅੜੂ ਹੁਣ, ਟਰਾਲੀ ਲੈ ਲੈ ਚੱਕਣੀ ਆ ਫਿਰ।
ਖੜ ਜਾ, ਖੜ ਜਾ, ਨੇ ਮਾੜੀ ਖੰਡ। ਓਏ ਉਹਨੂੰ ਤਾਂ ਪਾਣ ਦੇ। ਆ ਟਰਾਲੀ ਕੱਢੀ ਹੋਈ ਆ। ਸਾਡਾ ਕੰਮ ਇਹ ਥੋੜਾ ਰਹਿ ਗਿਆ। ਮੀਂਹ ਦੀ ਸੰਭਾਵਨਾ ਪੂਰੀ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਪਰ ਆਪਣਾ ਕੰਮ ਵੀ 3 ਘੰਟਾ ਰਹਿ ਗਿਆ ਤੇ ਹੁਣ ਆਪਣਾ ਛੇਤੀ ਛੇਤੀ ਕੰਮ ਨਿਬੇੜਨ ਦੀ ਕੋਸ਼ਿਸ਼ ਹੈ ਤੇ ਰੱਬ ਨੂੰ ਇਹੀ ਬੇਨਤੀ ਹੈ ਕਿ 2-3 ਘੰਟੇ ਖੜ ਜੇ ਤੇ ਇਹ ਤੋਂ ਬਾਅਦ ਚਾਹੇ ਕਿੰਨਾ ਮਰਜ਼ੀ ਪਾ ਦੇ, ਕੋਈ ਚੱਕਰ ਨਹੀਂ। ਪਰ ਹਾਂ, ਮੱਕੀਆਂ ਸਾਡੀ ਵੀ ਖੜੀ ਹੈ ਖੁਦ ਦੀ ਤੇ ਹੋਰਾਂ ਦੀ ਵੀ ਖੜੀ ਹੈ, ਪਰ ਕੋਈ ਗੱਲ ਨਹੀਂ, ਮੌਸਮ ਦਾ ਸਾਹਮਣਾ ਕਰਨਾ ਹੀ ਪੈਂਦਾ, it's natural. ਹੋਰ ਮੈਸੀ ਕਿਵੇਂ ਬਾਈ? ਐ ਤੇ ਜਮੇਰੀ ਬੈਠੇ ਆ ਜੀ ਹੁਣ ਵੱਟ ਤੇ ਆ ਕੇ। ਉਹ ਦੇਖੋ ਸਾਡਾ ਅਚਾਰ ਪੈ ਰਿਹਾ, ਤੁਸੀਂ ਦੇਖ ਸਕਦੇ ਹੋ। ਅਸੀਂ ਦੋਨੇ ਥੱਕੇ ਹਾਰੇ, ਪਹਿਲਾਂ ਮੈਂ ਚਲਾਈ ਬਹੁਤ, ਫਿਰ ਜਮੇਰੀ ਨੇ ਚਲਾਈ ਮਸ਼ੀਨ, ਹੈ ਨਾ? ਕਿਵੇਂ ਚੱਲਦੀ ਹੈ ਮਸ਼ੀਨ? ਹੈਂ?
ਵਧੀਆ ਚੱਲਦੀ ਹੈ।
ਛਾਲੇ ਦਿਖਾ ਦਰਸ਼ਕਾਂ ਨੂੰ।
ਕਿਤੇ ਨਹੀਂ ਹੈਗੇ।
ਛਾਲੇ ਹੋਏ। ਰੇਹ ਵਾਲੇ ਬੰਦੇ ਤੈਨੂੰ ਗਾਲਾਂ ਕੱਢੀ ਜਾਣਗੀਆਂ ਸਾਡੇ ਨਾਲ। ਰੇਹ ਵਾਲੇ ਬੰਦੇ ਗਾਲਾਂ ਕੱਢੀ ਜਾਂਦੇ ਨੇ।
ਕੱਢੀ ਜਾਣ ਦੇ।
ਹੈਂ?
ਕੱਢੀ ਜਾਣ ਦੇ।
ਜਮੇਰੀ। ਪੱਕਾ ਨਾਂ ਕੀ ਹੈ ਬਈ ਤੇਰਾ?
ਜਮੇਰ ਸਿੰਘ।
ਹੈਂ?
ਜਮੇਰ ਸਿੰਘ।
ਜਮੇਰ ਸਿੰਘ। ਜਮੇਰ ਸਿੰਘ ਗੋਤ?
ਚਹਿਲ।
ਤੇ ਪਿੰਡ ਦਾ ਨਾਮ?
ਢੇਰ।
ਜ਼ਿਲ੍ਹਾ?
ਜ਼ਿਲ੍ਹਾ ਦੱਸੋ।
ਬਰਨਾਲਾ, ਬਰਨਾਲਾ।
ਬਰਨਾਲਾ ਥੋੜੀ, ਰੋਪੜ ਹੈ ਤੇਰਾ ਜ਼ਿਲ੍ਹਾ।
ਪੜਾ ਨਹੀਂ ਕਹਾਂ ਬਹਿ ਉਹ ਬਹਿ ਜਾ।
ਸ਼ਰਤ ਲਾਉਣੀ ਹੈ ਤੇ ਪੇ ਕਿੰਨੇ ਲਾਉਣੇ ਆਪਾਂ, ਪੈਗ ਕਿੰਨੇ ਲਾਉਣੇ ਡੇਲੀ?
ਪੀਂਦੇ ਨਹੀਂ ਤਾਂ ਵੈਸ਼ਨੂੰ ਆ।
ਵੈਸੇ ਕਿਹੜੇ ਦਿਨ?
ਸਾਰੇ ਦਿਨ ਹੀ।
ਮਹੀਨੇ 'ਚ ਇੱਕ ਵਾਰੀ?
ਨਾ।
ਹੈਂ?
ਕਈ ਤੇ ਸਾਰੇ ਊਂ।
ਚਲੋ ਵਧੀਆ, ਰੱਬ ਤੇਰੇ ਵਰਗੇ ਸੋਫੇ ਸਭ ਨੂੰ ਬਣਾਵੇ।
ਹੂੰ।
ਡੋਲਾ ਦੇਖੋ, ਕੋਈ ਸ਼ਿਮਲੇ ਘੁੰਮੀ ਜਾਂਦਾ, ਕੋਈ ਕਿਤੇ ਘੁੰਮੀ ਜਾਂਦਾ, ਮੈਂ ਬੈਠਾ ਲੈ ਮੇਰੇ ਕੋਲੇ।
ਖੜਦਾ ਕਿਉਂ ਕੁੱਟੀ ਜਾਂਦਾ ਮੈਂ?
ਕਹੇ ਜਿਹੀਆਂ ਕੁਦਰਤ ਦੀਆਂ ਖੇਡਾਂ ਨੇ ਇਹ, ਤੇਰੇ ਕੋਲੇ ਬੈਠਣ ਲੈ ਹੈਂ। ਜਮੇਰੀ ਸਿੰਘ ਦੱਸਣਗੇ ਦਰਸ਼ਕਾਂ ਨੂੰ ਪੱਗ ਕਿਵੇਂ ਬੰਨੀ ਦੀ ਹੈ। ਦੱਸੋ ਪੱਗ।
ਹੁਣ ਤਾਂ ਕੋਈ ਪਤਾ ਨਹੀਂ ਭਰਾ ਇਹਦਾ।
ਇਹ ਕਿੰਨੇ ਮੀਟਰ ਦੀ ਪੱਗ ਹੈ ਜੀ?
ਇਹਦਾ ਪਤਾ ਨਹੀਂ।
ਹੈਂ?
ਇਹਦਾ 2 ਮੀਟਰ ਦੀ ਹੈ।
ਇਹ ਲੜ ਇਹ ਸਿੱਧਾ ਲਾਉਂਦੇ, ਸਾਫ਼ ਲੜ?
ਨਾ, ਸਾਫ ਲੜ ਤਾਂ ਕਹਣੂ, ਮੈਂ ਤਾਂ ਬਿੰਗਾ ਬੋਲਾ ਜਿਹਾ ਬੰਨ ਦਿੰਦੇ ਆ।
ਵਿਆਹ 'ਚ ਕਿੰਨੇ ਮੀਟਰ ਦੀ ਪੱਗ ਬੰਨ੍ਹਦਾ ਹੁੰਦਾ?
ਮੈਂ ਤਾਂ ਵਿਆਹ 'ਚ 2 ਮੀਟਰ ਦੀ।
ਦੱਸ ਦੇ।
ਮੈਂ ਨਹੀਂ ਬੰਨਦਾ ਪੱਗ ਪੁੱਗ।
ਉਹ ਟੋਪੀ ਲੱਗੀ ਜਾਂਦਾ ਹੁੰਦਾ?
ਨਹੀਂ ਜੀ।
ਕਿਉਂ? ਹਟ ਜਾ, ਦਿਖਾਉਣੇ ਫਿਰ ਵੀ ਦਰਸ਼ਕਾਂ ਨੂੰ। ਤੁਹਾਡੇ ਲਈ ਹਰ ਦਰਸ਼ਕੋ ਮੁਸ਼ਕਲ ਆਪਾਂ ਪੇਸ਼ ਕਰਾਂਗੇ। ਦੇਖੋ ਪਾਣੀ ਦੀ ਟੈਂਕੀ ਤੇ ਖੜਾ ਮੈਂ, ਫਿਰ ਵੀ ਤੁਹਾਨੂੰ ਜਮੇਰੀ ਦਾ ਮੂੰਹ ਦਿਖਾਵਾਂਗੇ। ਦਿਖਾ ਜਮੇਰੀ ਮੂੰਹ ਮਾੜਾ। ਜਮੇਰੀ ਕਿਉਂ ਸੰਗੀ ਨਾ, ਕਿਉਂ ਕਰਦਾ ਯਾਰ? ਆਹ ਦੇਖ ਲਓ ਮੂੰਹ, ਲੜ ਦੇਖੋ ਤੁਸੀਂ, ਆਖਰੀ ਲੜ। ਕਿੰਨੇ ਪੜਿਆ ਬਾਈ ਤੂੰ?
ਕਹੇ ਵੀ ਨਹੀਂ।
ਹੈਂ?
ਕਹੇ ਵੀ ਨਹੀਂ।
ਨਾਜ਼ਮ ਕਹਿੰਦਾ ਤੂੰ 10 ਪੜਿਆ।
ਨਾ।
ਸਾਡੀ ਮਸ਼ੀਨ ਚੋਕ ਹੋ ਗਈ, ਸਾਨੂੰ ਗੱਲਾਂ ਕਰਦੇ ਕਰਦੇ ਪਤਾ ਲੱਗਿਆ, ਪਰ ਮੈਨੂੰ ਤੇ ਜਮੇਰੀ ਨੂੰ ਇੱਕੋ ਦਮ ਜਾਣਾ ਪਊਗਾ ਕਿਉਂਕਿ ਅਸੀਂ ਮੇਨ ਇੰਜੀਨੀਅਰ ਹਾਂ, ਮੇਨ ਡਰਾਈਵਰ ਆ ਨੇ। ਦੇਖੋ ਡਰਾਈਵਰਾਂ ਦੇ ਮੂੰਹ ਇਹ ਹੁੰਦੇ ਨੇ, ਸਾਡੇ ਦੋਨਾਂ ਦੇ ਮੂੰਹ ਦੇਖੋ, ਅਸੀਂ ਦੋਨੇ ਮੇਨ ਡਰਾਈਵਰ ਹਾਂ, ਸਾਡੇ ਬਿਨਾਂ ਮਸ਼ੀਨ ਚੱਲ ਨਹੀਂ ਸਕਦੀ। ਅਸੀਂ ਦੋਨੇ ਆਹ ਦੇਖੋ ਸੰਦ ਚੱਕ ਲਿਆ ਆਪਣੇ, ਇਹਦੇ ਨਾਲ ਚੋਕ ਕੱਢੇਗਾ, ਇਹਦੇ ਨਾਲ ਚੋਕ ਕੱਢੇਗਾ।
ਉਹ ਮੈਂ ਮੈਂ ਅੰਦਰ ਜਾਣਾ ਨਾ।
ਹਾਂ ਆ ਹੁਣ ਅਸੀਂ ਆਜੋ ਆਜੋ ਮਿਸਤਰੀ ਸਾਹਿਬ ਆਓ।
ਖੜ ਜਾ, ਚੱਲ ਖੜ
ਮਸ਼ੀਨ ਚੋਕ ਹੋ ਗਈ ਤੇ ਹੁਣ ਆਪਾਂ ਦੋ ਮਿਸਤਰੀ ਆਏ ਨੇ ਕੱਢਣ, ਸਪੈਸ਼ਲ ਲੁਧਿਆਣੇ ਤੋਂ ਟ੍ਰੇਨ ਹੋ ਕੇ ਆਏ ਨੇ ਇਹ।
ਮਿਸਤਰੀ ਸਾਹਿਬ ਚਲੋ।
ਕਿਵੇਂ ਬਾਜੀ?
ਬਾਜੀ।
ਕਿਵੇਂ ਬਾਈ ਮੈਸੀ?
ਚੜਦੀ ਕਲਾ ਭੈਣ ਚੜ ਕੇ ਰੱਖਦੀ ਫੋੜ ਦੀ।
ਚੋਕ ਹੋ ਗਈ, ਚੋਕ ਹੋ ਗਈ।
ਹਾਂ ਜੀ ਵੀਰੇ, ਚੋਕ ਹੋ ਗਈ।
ਹੌਲੀ ਚਲਾਇਆ ਕਰੋ ਦੇਖ ਕੇ। ਅਸੀਂ ਉੱਥੋਂ ਆਏ ਏਡੀ ਦੂਰੋਂ ਆਏ, ਅਸੀਂ ਇੰਨੇ ਕੰਮ ਕਿੰਨੇ ਕਰਾਂਗੇ, ਚੋਕ ਕੱਢਣਾ ਕਿ ਉੱਧਰ ਦੇਖਾਂਗੇ। ਜਮੇਰੀ ਸਿੰਘ ਚੋਕ ਕੱਢ ਰਹੇ ਜਮੇਰੀ ਸਿੰਘ।
ਕੀ ਵਾਲੇ ਨੇ।
ਕੀ ਕਿਵੇਂ ਹੋ ਗਈ ਜਮੇਰੀ ਚੋਕ?
ਉਹ ਖੱਬੇ ਦੇ ਅੜ ਗਿਆ।
ਖੱਬਲ ਵਾਲਾ ਯਾਰ, ਖੱਬਲ ਬਹੁਤ ਹੋਣ ਕਰਕੇ ਮਸ਼ੀਨ ਚੋਕ ਹੋ ਚੁੱਕੀ ਹੈ।
ਅਸਲੀ ਵਿੱਚ ਨਾ ਪਾਈ ਹੁਣ ਬਾਈ ਬਣ ਕੇ।
ਤਾਂ ਚੱਕ ਕੇ ਲੈ ਜਾ।
ਉਹ ਤਾਂ ਖੱਬਲੇ ਕਰਕੇ ਹੋ ਗਈ। ਆਹ ਖੱਬਲ ਜੇ ਕਰਕੇ ਹੋ ਗਈ।
ਮਿਸਤਰੀ ਸਾਹਿਬ ਹੌਲੀ ਕਿਉਂ ਤੇ ਜਾਣ ਦੇ,
ਸੌਂਫ ਹੈ।
ਹੈਂ? ਜਾਣ ਦੇ ਮਿਸਤਰੀ ਸਾਹਿਬ, ਕੁਛ ਨਹੀਂ ਹੁੰਦਾ।
ਸੌਂਫ ਹੈ।
ਲੜਾਈ ਖੜਾ ਏ। ਉਹ ਡਾਊ
ਇਹ ਟੋਕੇ ਲਾਉਣੇ ਆਪਾਂ ਮੇਰੇ ਟੋਕੇ। ਇਹ ਟੋਕੇ ਲੱਗ ਰਹੇ ਨੇ ਸਾਡੇ। ਹਾਂ ਠੀਕ ਹੈ ਮਿਸਤਰੀ ਸਾਹਿਬ, ਠੀਕ ਹੈ ਜੀ, ਠੀਕ ਹੈ। ਲਾਗੇ ਲਾਗੇ ਟੋਕੇ ਜਮੇਰੀ ਬਹੁਤ ਹੈ ਨਾ। ਕਿੰਨੇ ਮਿੰਟ ਲਾਈ ਜਾਂਦੇ ਨੇ? ਕਿੰਨੇ ਮਿੰਟ ਲਾਈ ਜਾਂਦੇ ਨੇ?
3 ਮਿੰਟ।
ਮਿੰਟ ਤਾਂ ਮੈਂ ਜਿੱਤੇ ਲਾਇਆ, ਤੂੰ ਦੰਦ ਕੱਢ ਲੈ। ਟਰੈਕਟਰ ਕਿਵੇਂ ਚਲਾਉਣਾ ਸੀ ਕੈਪਟਨ ਜਮੇਰੀ? Tractor captain.
ਉੱਤੇ ਵੜ ਗਏ ਯਾਰ।
ਐ ਕਮਾਈ ਜਾਂਦਾ ਮੈਂ ਵੀ ਕੋਹਲੀ ਆ ਇਹ।
विराट कोहली यहाँ पर खड़े हैं, ਦੇਖ ਸਾਰੇ ਜਿੰਮ ਜਾਂਦੇ ਆ ਵੀ ਹੈ, ਸਾਰੇ ਆਪਾਂ ਜਿੰਮ ਜਾਂਦੇ ਆ ਵੀ ਆਪਣੀ ਖੜੀ ਇਹਦਾ ਇੱਕ ਮਿੰਟ ਖੜੀ, ਮੇਰੀ ਰਾਏ ਲੈ ਲੈ, ਇੱਕ ਮਿੰਟ ਰਾਏ ਲੈ ਲੈ ਇਹਦਾ, ਇੱਕ ਮਿੰਟ ਖੜੀ, ਮੈਨੂੰ ਕਹਿ ਖੜੀ।
ਜਾ, ਮੈਂ ਤੇਰੀ ਇੱਧਰ ਦੇਖੀ ਹੈ। ਅੱਜ ਨਾ ਕੰਨ ਤੇ ਮਾਰੂੰਗਾ।
ਇਹ ਆਪਾਂ ਸਾਰੇ ਦੇਖੋ ਅੱਜ ਦੇਖਣਾ ਜਿੰਮ ਜਾਂਦੇ ਆ, ਅੱਜ ਕੱਲ ਬੋਡੀਆਂ ਬਣਾਉਂਦੇ ਆ, ਠੀਕ ਹੈ, ਵੀ ਸਾਡੀਆਂ ਛਾਤੀਆਂ ਮਜ਼ਬੂਤ ਹੋਣ। ਦੇਖੋ ਆਹ ਛਾਤੀ, ਦੇਖੋ ਇਹ ਛਾਤੀ ਕੰਮ ਵਾਲੀ ਛਾਤੀ ਹੈ, ਕੰਮ ਵਾਲੀ ਛਾਤੀ ਹੈ ਇਹ।
ਕਿਸੇ ਨਾ ਕਿਸੇ ਦਾ ਹੁਣ ਚਾਹੀਦੀ ਇਹ।
ਕੀ ਖਾਣੀ ਹੈ? ਓਏ ਤੇ ਮੇਰੀ ਤਾਂ ਜਾ ਰਹੇ ਹਾਂ ਠੰਡੇ ਲੈਣ, ਕੋਲਡ ਡਰਿੰਕ ਲੈਣ। ਮੇਰੀ ਜਾ ਰਹੇ ਨੇ, ਕਿਹੜੇ ਪਿੰਡ ਜਾ ਰਹੇ ਆਪਾਂ?
ਨੇਰ।
ਨੇਰ। ਕਿੰਨੀਆਂ ਬੋਤਲਾਂ ਲੈ ਕੇ ਆਉਣੀਆਂ ਨੇ?
ਦੋ।
ਦੋ। ਮੁੰਡੇ ਕਹਿੰਦੇ ਗਰਮੀ ਬਹੁਤ ਹੈ ਤੇ ਕੁਝ ਪਿਆਓ, ਤਾਂ ਆਪਾਂ ਮੈਂ ਕਿਹਾ ਚੱਲ ਲਿਆਉਣੇ ਹੈਗੇ। ਭੁਜੀਆ ਵੀ ਲੈ ਕੇ ਆਉਣੇ?
ਹਾਂ।
ਇੱਕ ਜਮੇਰੀ ਕਹਿੰਦਾ ਮੈਨੂੰ ਭੁਜੀਏ ਦਾ ਪੈਕਟ ਲੈ ਕੇ ਆਇਓ, ਨਾਲ ਚੱਲਿਆ, ਕਹਿੰਦਾ ਮੈਨੂੰ ਪੈਗ ਦਾ ਇੰਤਜ਼ਾਮ ਵੀ ਕਰਨਾ। ਸ਼ਾਮ ਦੇ 6 ਵੱਜ ਚੁੱਕੇ ਨੇ, ਹੁਣ ਇਹਨੂੰ ਪੈਗ ਦਾ ਇੰਤਜ਼ਾਮ ਵੀ ਕਰਨਾ ਆਪਾਂ ਨੇ। ਇਹ ਤੋਂ ਬਾਅਦ ਆਪਾਂ ਲੈ ਕੇ ਆਉਣੇ ਫਿਰ।
ਇਹ ਨਹੀਂ ਮੋਨੇ ਪੱਕੇ ਖਰਾਬ ਨੇ ਰਹੇ।
ਘੱਟ ਖਾ ਲੈ।
ਇੱਧਰ ਗੇੜਾ ਆ ਗਿਆ ਜੀ ਸਾਈਡ ਵਾਲਾ ਆਪਣਾ। ਇਹ ਪਹਿਲਾਂ ਨਹੀਂ ਤਾਂ ਟਰਾਲੀ ਅਸੀਂ ਹੁੱਕ ਬਣਾਈ ਸੀ ਵੀ ਇਹ ਟਰਾਲੀ ਪਿੱਛੇ ਪਾਇਆ ਕਰਾਂਗੇ, ਪਰ ਫਿਰ ਅਸੀਂ ਸਕੀਮ ਲਾਈ, ਕਹਿੰਦੇ ਵੀ ਨਾਲ ਨਾਲ ਐਂ ਤੋਰ ਲਿਆ ਕਰਾਂਗੇ ਸਿੱਧੀ ਟਰਾਲੀ, ਪਰ ਉਹ ਐਡੀ ਦੂਰ ਗਈ ਨਹੀਂ ਹੈਗੀ ਆਪਣੀ, ਬਾਹਰ ਹੀ ਡੋਲਣ ਲੱਗ ਗਿਆ, ਤੁਸੀਂ ਦੇਖ ਸਕਦੇ ਹੋ। ਹੁਣ ਟਰਾਲੀ ਬੈਕ ਲੈ ਕੇ ਆਊਗਾ ਤੇ ਬੈਕ ਬੈਕ ਟਰਾਲੀ ਲੈ ਕੇ ਆਊ। ਦੇਖਦੇ ਆਪਾਂ ਸਕੀਮ ਆਪਣੀ ਕਾਮਯਾਬ ਹੁੰਦੀ ਹੈ ਕਿ ਨਾ, ਡਰਾਈਵਰ ਆਪਣਾ ਕਾਮਯਾਬ ਹੋ ਕੋ ਪਾਉਂਦਾ ਕਿ ਨਾ, ਵੀ ਨਾਲ ਨਾਲ ਟਰਾਲੀ ਬੈਕ ਲਾ ਪਾਊਗਾ ਕਿ ਨਹੀਂ। ਹੁਣ ਆਪਾਂ ਦੇਖਦੇ ਹਾਂ, ਇਹ ਪਤਾ ਚੱਲੂਗਾ ਆਪਾਂ ਨੂੰ। ਬੈਕ ਲਿਆਊ ਬਾਈ ਜੀ ਮੇਰੀ ਨਾਲ ਨਾਲ।
ਨਾ, ਇਹ ਨਹੀਂ ਬੈਕ ਆਉਂਦਾ।
ਮਾਰੀ ਮੂਰੀ ਨਾ ਤੈਨੂੰ, ਮਾਰੀ ਮੂਰੀ ਨਾ, ਮੈਂ ਤੈਨੂੰ ਦੱਸਦਾ। ਓਏ ਹੌਲੀ।
ਹੌਲੀ ਰੱਖ, ਹੌਲੀ ਚੱਲ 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 ਚੱਲ। ਦੂਜੇ ਲੋਟ ਰੱਖ, ਦੂਜੇ ਲੋਟ, ਦੂਜੇ ਲੋਟ, ਦੂਜੇ ਲੋਟ। ਹੌਲੀ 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 ਹੌਲੀ। ਮੈਂ ਇੱਥੇ ਤੇ ਜੀਤ ਲੱਗਣਾ ਪੂਰਾ ਪੂਰਾ ਵਾ।
ਓਏ ਬਰਾਬਰ ਜਾ ਕੇ ਦੱਸ ਦੋ। ਓ ਪਹੀ ਦੇ ਵਿਚਾਲੇ ਰੱਖ। ਮਰਦਾ ਹੈ।
ਬਸ ਕਿੰਨੇ ਕਾਲੂ, ਕਿੰਨੇ ਕੁ ਫੁੱਟ ਕਿੰਨੇ ਸੀਗੇ? 30।
ਇਹ 30 ਫੁੱਟ ਰਹਿ ਗਏ,
30 ਫੁੱਟ ਰਹਿ ਗਏ। ਦੋ ਟਰਾਲੀਆਂ।
ਦੋ ਟਰਾਲੀਆਂ ਵੱਧ ਹੋਊਗੀ, ਤਿੰਨ ਹੋ ਜਾਣਗੀਆਂ, ਤਿੰਨ ਹੋ ਜਾਣਗੀਆਂ।
ਨਦੀ ਕਿਨਾਰੇ ਸੱਜਣਾ ਨੂੰ ਨਹੀਂ, ਨਦੀ ਕਿਨਾਰੇ ਸੱਜਣਾ ਨੂੰ ਨਹੀਂ ਪਿਆਸੇ ਮਾਰੀਦਾ। ਤੈਨੂੰ ਵੀ ਦੁੱਖ ਹੋਣਾ ਹਾਏ ਨੀ ਟੁੱਟ ਗਈ ਯਾਰੀ ਦਾ।
ਇਹ ਇੱਕ ਖੇਤ ਹੈ, ਇਹਦੇ ਵਿੱਚ ਤਿੰਨ ਚਾਰ ਟਰੈਕਟਰ ਫਿਰ ਰਹੇ ਨੇ ਤੇ ਦੋ ਬਲੌਗਰ ਫਿਰ ਰਹੇ ਨੇ। ਤੀਜਾ ਇੰਸਟਾਗ੍ਰਾਮ ਤੇ ਰੀਲਾਂ ਬਣਾਉਣ ਫਿਰ ਰਿਹਾ ਹੈ। ਚੌਥਾ ਕੰਟੈਂਟ ਸਾਡਾ ਤੁਹਾਨੂੰ ਸਾਡੇ ਤਿੰਨ ਬਲੌਗਰਾਂ ਦਾ ਕੰਟੈਂਟ ਸਾਡਾ ਆਹ ਸੀ ਕੰਟੈਂਟ, ਸਾਡਾ ਕੰਟੈਂਟ ਹੈ ਕੰਟੈਂਟ ਅਸੀਂ ਕ੍ਰੀਏਟ ਕਰਦੇ ਹਾਂ, ਕੰਟੈਂਟ ਕ੍ਰੀਏਟਰ, ਕੰਟੈਂਟ ਕ੍ਰੀਏਟਰ। ਓਏ ਹੁਣ ਦੂਜੇ ਹਾਈ 'ਚ ਪਾਇਆ ਟਰੈਕਟਰ ਜੀ, ਦੂਜੇ ਹਾਈ 'ਚ ਦੇਖੋ ਤੋਰਾ। ਇਹ ਬੰਦੇ ਨੇ ਸ਼ਰਤ ਲਾ ਗਈ ਸੀ, ਕਹਿੰਦੇ ਦੂਜੇ ਹਾਈ 'ਚ ਦੇਖੋ ਚੱਲਦਾ ਕਿ ਨਾ। ਦੇਖੋ ਤੋਰਾ, ਦੇਖੋ ਤੁਸੀਂ ਦੂਜੇ ਹਾਈ 'ਚ।
ਮੈਂ ਟਰੈਕਟਰ ਐ ਵੀ ਕਹਿੰਦੇ ਜਿਹੜੇ ਪੁੱਛਦੇ ਨੇ ਕਮੈਂਟਾਂ 'ਚ।
60 65 ਟਰੈਕਟਰ ਦੇਖੋ ਜੀ, 60 65 ਟਰੈਕਟਰ ਦੂਜਾ ਹਾਈ। ਦੇਖੋ ਮੇਰੇ ਵੀਰੋ, ਦੇਖੋ ਮੇਰੇ ਵੀਰੋ, ਥੂਥੀ ਹੁੰਦੀ ਹੈ, ਥੂਥੀ ਥੂਥੀ ਹੋ ਰਹੀ ਹੈ। ਹਰਮਨ ਸਿੰਘ ਦੇ ਪੂਰੇ ਦੰਦ ਨਿਕਲ ਰਹੇ ਨੇ, ਹਰਮਨ ਸਿੰਘ ਦੇ ਦੰਦ ਨਿਕਲ ਰਹੇ ਨੇ। ਉਹ 55 ਵਾਲਾ ਮੈਂ ਲਾਉਣਾ ਪਲਟਾ ਦੇ।
ਇੱਕ ਤਾਂ ਇੱਥੇ ਹੈਵੀ ਡਰਾਈਵਰ ਵਾਲੇ ਨੇ, ਇੱਕ ਹੈਵੀ ਡਰਾਈਵਰ ਆ ਖੜਾ, ਇਹਨੇ ਕੱਲ ਕਰਿਆ ਸੀ ਕਾਂਡ, ਇੱਕ ਹੈਵੀ ਡਰਾਈਵਰ ਉਹ ਸੀ। ਹੁਣ ਸਾਡੇ ਇੱਥੇ 4-5 ਖੁੱਡ ਰਹਿ ਗਏ ਤੇ ਹਨੇਰਾ ਹੋ ਚੁੱਕਿਆ ਹੈਗਾ। ਤੁਸੀਂ ਫੋਨ ਦੇ ਵਿੱਚ ਤਾਂ ਬ੍ਰਾਈਟਨੈਸ ਕਰਕੇ ਥੋੜਾ ਜਿਹਾ ਜ਼ਿਆਦਾ ਦਿਖ ਰਿਹਾ, ਪਰ ਉੱਦਾਂ ਹਨੇਰਾ ਹੋ ਚੁੱਕਿਆ ਹੈਗਾ। ਤੇ ਬਸ ਸਾਡਾ 10-15 ਮਿੰਟਾਂ ਦਾ ਕੰਮ ਰਹਿ ਗਿਆ ਤੇ ਇੱਕ ਦੋ ਟਰਾਲੀਆਂ ਰਹਿ ਗਈਆਂ ਭਰਨ ਵਾਲੀਆਂ, ਬਸ ਆਹ ਦੋ ਭਰੀਆਂ ਖੜੀਆਂ ਨੇਗੀਆਂ। ਤੇ ਸਾਡਾ ਅੱਜ ਕੰਮ ਬਹੁਤ ਵਧੀਆ ਚੱਲਿਆ ਤੇ ਝਾੜ ਵੀ।
ਥੱਲੇ ਕਾਲਾ ਕਰਨ ਲੱਗ ਗਏ, ਕਾਲਾ ਕਰਨ ਲੱਗ ਗਏ, ਕਾਲਾ ਕਰਾਉਂਦੀ ਹੈ ਕੰਮ।
ਤੇ ਤੁਸੀਂ ਸਾਨੂੰ ਸਾਰੇ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਲੱਗੀ ਤੇ ਟਰੈਕਟਰ ਦਾ ਤੋਰਾ ਤੇ ਮੱਕੀ ਦਾ ਝਾੜ। ਓਵਰਆਲ ਸਾਨੂੰ ਤੁਸੀਂ ਵੀ ਕਮੈਂਟ ਕਰਕੇ ਕੁਝ ਵੀ ਦੱਸਣਾ ਜਾਂ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸੋ, ਆਪਣੇ ਰਿਵਿਊ ਦਿਓ।
ਨਿਕਲੀ ਨਿਕਲੀ।
ਤੇ ਬਹੁਤ ਬਹੁਤ ਧੰਨਵਾਦ।